ਇੱਕ ਦਿਨ ਰਾਏ ਬੁਲਾਰ ਫੇਰ ਗਿਆ ਸੀ ਸ਼ਿਕਾਰ ਨੂੰ ਜਾਂ ਕਿਸੇ ਹੋਰ ਕੰਮ, ਜਾਂ ਦਿਨ ਢਲੇ ਮੁੜਿਆ ਤਾਂ ਵੇਖੇ ਕਿ ਇੱਕ ਘਾਹ ਦਾ ਖੇਤ ਹੈ, ਡੰਗਰ ਪਏ ਚਰਦੇ ਹਨ। ਇੱਕ ਪਾਸੇ ਸੁੱਤਾ ਪਿਆ ਏ ਇੱਕ ਵਡੇਰਾ ਬਾਲਕ। ਹੋਰ ਬਿਰਛਾਂ ਦੇ ਪਰਛਾਵੇਂ ਤਾਂ ਢਲ ਗਏ ਹਨ, ਪਰ ਇਸੇ ਦੇ ਸਰੀਰ ਉੱਤੇ ਬਿਰਛ ਦੀ ਛਾਂ ਪੈ ਰਹੀ ਹੈ। ਹੈਰਾਨ ਹੋ ਕੇ ਨੀਝ ਲਾ ਕੇ ਗੌਰ ਨਾਲ ਤੱਕਿਆ ਤਾਂ ਪਛਾਣ ਲਿਆ ਕਿ ਇਹ ਤਾਂ ਉਹ ਨਾਨਕ ਹੈ ਜਿਸ ਨੇ ਖੇਤ ਹਰਾ ਕੀਤਾ ਸੀ ਤੇ ਜਿਸ ਦੇ ਸਿਰ ਤੇ ਨਾਗ ਫਨ ਖਿਲਾਰੀ ਖੜਾ ਦੇਖਿਆ ਸੀ। ਅੱਜ ਦੇਖੋ ਬਿਰਛ ਦੀ ਛਾਂ ਹੋਰ ਥਾਵਾਂ ਤੋਂ ਤਾਂ ਢਲ ਗਈ ਹੈ, ਪਰ ਇਸ ਦੇ ਸਿਰ ਤੋਂ ਨਹੀਂ ਢਲੀ। ਸਮਝਿਆ ਕਿ ਇਹ ਜ਼ਰੂਰ ਕਰਾਮਾਤੀ ਹੈ, ਇਹ ਜ਼ਰੂਰ ਰੱਬ ਦਾ ਬੰਦਾ ਏ। ਜਾਂ ਰਾਏ ਦੇ ਦਾਸ ਨੇ ਜਗਾਇਆ ਤਾਂ ਰੱਬ ਜੀ ਦੇ ਕੁਮਾਰ ਬਾਲਕੇ ਉੱਠ ਖੜੇ ਹੋਏ। ਰਾਏ ਵੱਲ ਤੱਕੇ, ਨੈਣ ਭਰ ਫੇਰ ਫੇਰ ਤੱਕੇ। ਰਾਏ ਨੂੰ ਸਵਾਦ ਆ ਗਿਆ, ਇਉਂ ਲੱਗਿਆ ਕਿ ਤੱਕਣੀ ਵਿੱਚ ਪਿਆਰ ਏ ਤੇ ਸਵਾਦ ਏ। ਅੱਜ ਤੋਂ ਰਾਏ ਨੂੰ ਪੱਕਾ ਭਰੋਸਾ ਹੋ ਗਿਆ ਕਿ ਇਹ ਰੱਬ ਦਾ ਏ। ਫੇਰ ਰਾਏ ਕਦੇ ਨਾ ਡੋਲਿਆ ਤੇ ਦਿਨੋਂ ਦਿਨ ਉਸ ਦਾ ਪਿਆਰ ਤੇ ਸ਼ਰਧਾ ਵੱਧਦੀ ਗਈ ਤੇ ਉਹਨਾਂ ਨੂੰ ਆਪਣਾ ਗੁਰੂ ਸਮਝ ਕੇ ਸੁਮੱਤ ਲੈ ਕੇ ਆਪ ਵੀ ਪਰਮੇਸ਼ਰ ਨੂੰ ਪਿਆਰ ਕਰਨ ਵਾਲਾ ਬਣ ਗਿਆ। ਉਸ ਦਾ ਗੁਰੂ ਨਾਨਕ ਨੇ ਇੱਥੇ ਵੀ ਭਲਾ ਕੀਤਾ ਤੇ ਰੱਬ ਦੇ ਘਰ ਵੀ ਉਸ ਦਾ ਭਲਾ ਕਰ ਦਿੱਤਾ। ਮਹਿਤਾ ਕਾਲੂ ਜਦੋਂ ਉਦਾਸ ਹੋਵੇ ਤੇ ਪੁੱਤ ਨੂੰ ਕਮਲਾ ਸਮਝ ਕੇ ਉਦਾਸ ਹੋਵੇ, ਕਦੇ ਨਿਕੰਮਾ ਵਿਹਲਾ ਰਹਿਣ ਵਾਲਾ ਫਿਰਤੂ ਸਮਝੇ ਤੇ ਦਿਲਗੀਰ ਹੋਵੇ, ਦਿਲਗੀਰ ਦਾ ਮਤਲਬ ਉਦਾਸ ਹੋਵੇ, ਜਾਂ ਕਦੇ ਗੁੱਸੇ ਵਿੱਚ ਆਵੇ ਤਾਂ ਰਾਏ ਬੁਲਾਰ ਉਸ ਨੂੰ ਸਮਝਾਇਆ ਕਰੇ, ਕਾਲੂ ਇਹ ਪੁੱਤ ਹੀਰਾ ਏ ਹੀਰਾ, ਇਹ ਰੱਬ ਦਾ ਪੁੱਤ ਹੈ, ਇਹ ਕੋਈ ਆਇਆ ਹੈ ਸਾਈਂ ਰੱਬ ਦੇ ਘਰੋਂ, ਇਸ ਦਾ ਅਦਬ ਕਰ, ਇੱਜ਼ਤ ਕਰ, ਇਸ ਨੂੰ ਕਦੇ ਕੋਈ ਫੈਟ ਮਾਰ ਨਾ ਦੇਈਂ, ਅਰਥ ਇਹ ਕਿ ਗਾਲ ਨਾ ਕੱਢੀਂ।